ਹਾਂਜੀ, ਇਹ ਵਾਲੇ ਮਸਲੀਨ ਕੋਟਨ ਦੇ ਸੂਟ ਆਉਣਗੇ, ਨਾਲ ਬਾਟਮ ਦੇ ਉੱਤੇ ਮਸ਼ੀਨ ਵਰਕ ਆਏਗਾ, ਨਾਲ ਫੁੱਲ ਪਿਓਰ ਦਾ ਦੁਪੱਟਾ ਰਹੇਗਾ ਜੀ। ਇਹ ਵਾਲੇ ਪਿਓਰ ਕੋਟਨ ਦੇ ਸੂਟ ਨੇ, ਆਲ ਓਵਰ ਸੂਟ ਰਹੇਗਾ, ਨੈਕ ਦੇ ਉੱਪਰ ਮਸ਼ੀਨ ਵਰਕ ਰਹੇਗਾ, ਨਾਲ ਟਾਈ ਡਾਈ ਦਾ ਦੁਪੱਟਾ ਰਹੇਗਾ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਨੇ। ਇਹ ਵਾਲੇ ਆਉਣਗੇ ਜੀ, ਪਿਓਰ ਕੋਟਨ ਦੇ ਸੂਟ ਆਉਣਗੇ, ਨਾਲ ਇਹਨਾਂ ਦੇ ਦੁਪੱਟੇ ਮਸਲੀਨ ਲਾਈਨਸ ਵਾਲੇ ਰਹਿਣਗੇ। ਸ਼ਰਟ ਪਿਓਰ ਕੋਟਨ ਦੀ, ਬਾਟਮ ਵੀ ਪਿਓਰ ਕੋਟਨ ਦੀ ਰਹੇਗੀ ਅਤੇ ਬਾਟਮ ਦੇ ਉੱਪਰ ਵੀ ਵਰਕ ਆਏਗਾ, ਨੈਕ ਦੇ ਉੱਪਰ ਵਰਕ ਆਏਗਾ। ਪ੍ਰਾਈਸ ਸਾਰਿਆਂ ਦੇ ਹੀ ਮੈਂਸ਼ਨ ਕੀਤੇ ਹੋਏ ਨੇ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ ਸਾਰਿਆਂ ਦੀ। ਕੋਈ ਵੀ ਕਲਰ ਇਹਨਾਂ ਦੇ ਵਿੱਚੋਂ ਤੁਸੀਂ ਔਡਰ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ summer collection ਵਾਸਤੇ ਸੂਟ ਆਏ ਹੋਏ ਨੇ, ਪਲੀਜ਼ ਔਡਰ ਕਰ ਸਕਦੇ ਹੋ। ਇਹ ਵਾਲੇ ਪਿਓਰ ਕੋਟਨ ਦੇ ਸੂਟ ਆਉਣਗੇ ਜੀ, ਦੁਪੱਟਾ ਵੀ ਇਹਨਾਂ ਦੇ ਨਾਲ ਕੋਟਨ ਦਾ ਰਹੇਗਾ। ਇਹਨਾਂ ਦਾ ਵੀ ਪ੍ਰਾਈਸ ਮੈਂਸ਼ਨ ਹੈ, ਕੋਈ ਵੀ ਐਕਸਟਰਾ ਚਾਰਜਸ ਨਹੀਂ ਲਿਆ ਜਾਏਗਾ। ਜੋ ਵੀ ਵੀਡੀਓ ਦੇ ਵਿੱਚ ਪ੍ਰਾਈਸ ਦੱਸਿਆ ਹੋਇਆ, ਉਹੀ ਲੱਗੇਗਾ ਜੀ। ਇਹ ਮਸਲੀਨ ਕੋਟਨ ਦਾ ਆਲ ਓਵਰ ਸੂਟ ਰਹੇਗਾ, ਨਾਲ ਇਹਨਾਂ ਦੇ ਦੁਪੱਟੇ ਫੁੱਲ ਪਿਓਰ ਦੇ ਰਹਿਣਗੇ, ਲੈਸ ਲੱਗੀ ਹੋਈ ਹੈ। ਇਹਨਾਂ ਦੇ ਵਿੱਚੋਂ ਵੀ ਤੁਸੀਂ ਕੋਈ ਵੀ ਸੂਟ ਔਡਰ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਸਰਦਾਰੀ ਲੁੱਕ ਦੇ ਸੂਟ ਆਏ ਹੋਏ ਨੇ, ਕਲਰ ਚਾਰਟ ਬਹੁਤ ਜ਼ਿਆਦਾ ਸੋਹਣਾ। ਆਪਾਂ ਫੋਰਨ ਕੰਟਰੀਆਂ ਦੇ ਵਿੱਚ ਵੀ ਸੂਟ ਸੈਂਡ ਕਰਦੇ ਹਾਂ, ਸਟਿਚਿੰਗ ਵੀ ਕਰਕੇ ਭੇਜਦੇ ਹਾਂ ਆਪਾਂ। ਤੁਸੀਂ ਘੱਟ ਰੇਟਾਂ 'ਤੇ ਸਟਿਚਿੰਗ ਵੀ ਕਰਵਾ ਸਕਦੇ ਹੋ ਅਤੇ ਕੋਰੀਅਰ ਨੂੰ ਵੀ ਬਾਹਰ ਭੇਜ ਸਕਦੇ ਹੋ ਅਤੇ ਆਪਾਂ ਇੰਡੀਆ ਦੇ ਵਿੱਚ ਵੀ ਸ਼ਿਪਿੰਗ ਕਰਦੇ ਹਾਂ। ਸਾਰੇ ਆਲ ਇੰਡੀਆ ਦੇ ਵਿੱਚ ਸ਼ਿਪਿੰਗ ਆਪਣੀ ਫ੍ਰੀ ਆ, ਕੋਈ ਵੀ ਤੁਹਾਡੇ ਤੋਂ ਐਕਸਟਰਾ ਚਾਰਜਸ ਨਹੀਂ ਲਿਆ ਜਾਏਗਾ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ 'ਤੇ। ਐਡਰੈਸ ਐਂਡ ਪੇਮੈਂਟ ਪਹਿਲਾਂ ਹੀ ਸੈਂਡ ਕਰਕੇ ਤੁਸੀਂ ਇਹ ਵਾਲੇ ਸੂਟ ਔਡਰ ਕਰ ਸਕਦੇ ਹੋ। ਕਲਰ ਬਹੁਤ ਜ਼ਿਆਦਾ ਸੋਹਣੇ ਆਏ ਨੇ, ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਆਏ ਨੇ, ਜਿਵੇਂ ਕਿ ਸਮਰ ਵਾਸਤੇ ਲਾਈਟ ਪ੍ਰਿੰਟ। Thank you.